ਉਹ ਜਿਹੜਾ ਕੈਬਨਿਟ ਦੇ ਵਿੱਚ ਫੈਸਲਾ ਲਿਆ ਗਿਆ ਹੈ ਔਰ ਇਹ ਗੱਲ ਕਹੀ ਗਈ ਹੈ ਕਿ ਅਸੀਂ ਆ ਲੋਕਾਂ ਨੂੰ ਲੋਕਾਂ ਦੇ ਖੇਤਾਂ ਵਿੱਚੋਂ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ ਯਾਨੀ ਕਿ ਜਿਹੜੀ ਮਿੱਟੀ ਆ ਜਿਹੜੀ ਪਾਣੀ ਦੇ ਨਾਲ ਜਾਂ ਰਿੱਤ ਉਹਨਾਂ ਪਾਣੀ ਦੇ ਨਾਲ ਉਹਨਾਂ ਦੇ ਖੇਤਾਂ 'ਚ ਆ ਗਈ ਹੈ ਉਹਨੂੰ ਚੱਕਣ ਦੀ ਕਿਸਾਨ ਨੂੰ ਮਜਾਜ਼ਤ ਦੇ ਦਿੱਤੀ ਗਈ ਹੈ ਇਹ ਕਿਹੜਾ ਤੁਸੀਂ ਵੱਡਾ تیر ਮਾਰਤਾ ਇਹ ਤਾਂ ਹਾਕੀ ਬੰਦਾ ਹੈ ਕਿ ਕਿਸਾਨ ਦੇ ਖੇਤ ਵਿੱਚ ਜਿਹੜੀ ਰੇਤ ਆ ਗਈ ਹੈ ਤੇ ਉਹਰਾ ਕਿਸਾਨ ਹੀ ਉਹਨੂੰ ਵਿਚਾਰੇ ਨੂੰ ਸਵਾਰਨ ਆਸਤੇ ਕਿਉਂਕਿ ਉਹਨੇ ਕਣਕ ਦੀ ਬਜਾਈ ਕਰਨੀ ਹੈ ਇਹ ਆਟੋਮੈਟਿਕਲੀ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਨਾ ਕੇਵਲ ਉਹਰੇ ਜਿਹੜੀ ਫਲੱਡ ਦੇ ਨਾਲ ਰੇਤ ਆਈ ਹੈ ਉਹਰੇ ਆਸਤੇ ਪੱਕੇ ਤੌਰ ਤੇ ਕਿਉਂਕਿ ਆਪਣੀ ਉਹ ਜ਼ਮੀਨ ਦਾ ਮਾਲਕ ਹੈਗਾ ਉਹਰੇ ਆਸਤੇ ਜਿਹਨੂੰ ਪਰਮਿਸ਼ਨ ਲੈਣੀ ਪੈਂਦੀ ਉਹਰੇ ਆਸਤੇ ਵੀ ਤੁਰੇ ਤੇ ਐਫ ਆਈ ਆਰ ਦਰਜ ਕੀਤੀਆਂ ਜਾਂਦੀਆਂ ਨਹੀਂ ਦੂਸਰਾ ਤੁਸੀਂ ਕਿਹਾ ਕਿ 20000 ਰੁਪਿਆ ਸੀ ਪ੍ਰਤੀ ਏਕੜ ਦੇਨ ਲੱਗੇ ਆ ਕਿੱਲੇ ਦਾ ਭਾਈ ਸਾਹਿਬ 20000 ਏਕੜ ਤਾਂ ਉਹਨੂੰ ਤੇਰ ਨਾਲ ਉਹ ਮਿੱਟੀ ਚੱਕਦੇ ਲੱਗ ਜਾਣਾ ਹੈ ਜਿਹੜੀ ਮਿੱਟੀ ਆ ਗਈ ਔਰ ਇਹ ਖੇਤ ਦੇ ਵਿੱਚ ਚਾਰ ਚਾਰ ਫੁੱਟ ਜਾਂ ਤਿੰਨ ਤਿੰਨ ਫੁੱਟ ਉਹਨੂੰ ਕਣਕ ਦੀ ਵਜਾਈ ਉਹਨੇ ਕਰਨੀ ਹੈ ਔਰ 60-70000 ਰੁਪਏ ਦਾ ਔਰ ਇਹ ਜਿਹੜੀ ਝੋਨੇ ਦੀ ਯਾਨੀ ਕਿ ਚੌੜਾ ਦੀ ਜਿਹੜੀ ਵਜਾਈ ਸੀ ਉਹ ਔਰ ਇਹ ਸਾਰੀ ਫਸਲ ਬਰਬਾਦ ਹੋ ਗਈ ਹੈ ਅੱਗੇ ਕੜਕ ਦੀ ਵਜਾਈ ਆਸੀ ਉਹਨੂੰ ਫੇਰ ਚਾਹੀਦਾ ਹੈ ਤੇਰ ਚਾਹੀਦਾ ਉਹਨੂੰ 20 ਚਾਹੀਦਾ ਮੈਂ ਗਿਆ ਸੀ ਪਰਸੋਂ ਮੈਂ ਤੇ ਬਗੀਲ ਸਾਹਿਬ ਕਿਸੇ ਦੇ ਘਰੇ ਜਿਨ੍ਹਾਂ ਕੋਲੇ 2 ਏਕੜ ਜ਼ਮੀਨ ਠੇਕੇ ਤੇ ਲਈ ਸੀ ਜਿਨ੍ਹਾਂ ਨੇ 2 ਏਕੜ ਆਪਣੀ ਜ਼ਮੀਨ ਸੀ ਤੇ 3 ਏਕੜ ਠੇਕੇ ਤੇ ਲਈ ਸੀ ਔਰ ਪੂਰਾ ਪਰਿਵਾਰ ਕੋਠੇ ਤੇ ਚੜਿਆ ਹੋਇਆ ਸੀਗਾ ਹੁਣ 2 ਏਕੜ ਦਾ ਉਹ ਜ਼ਮੀਨ ਬਰਬਾਦ ਹੋ ਗਈ ਜਿਹੜੀ ਲਈ ਸੀ 3 ਏਕੜ ਠੇਕੇ ਆ ਦੀ ਹੋ ਗਈ ਜਿਹੜਾ ਠੀਕਾ ਭਰਿਆ ਹੋਇਆ ਸੀਗਾ 70 70 80 30 ਹਜ਼ਾਰ ਰੁਪਇਆ ਹੁਣ ਤੁਸੀਂ ਉਹਨੂੰ 20000 ਰੁਪਇਆ ਦਿਓਗੇ ਹਜੇ ਤਾਂ ਜਦੋਂ ਦਿਓਗੇ ਉਦੋਂ ਪਤਾ ਲੱਗੇਗਾ ਕਿਉਂਕਿ ਤੁਸੀਂ ਕਿਹਾ ਸੀ ਮੁਰਗੀ ਦਾ ਅ ਅੰਡੇ ਦਾ ਬੱਕਰੀ ਦਾ ਮੁਆਵਜ਼ਾ ਦੇਵਾਂਗੇ ਲੇਕਿਨ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ ਇੱਕ ਵਾਰੀ ਕਹਿ ਨੂੰ ਗੱਲ ਤੁਸੀਂ ਸੁਨਿਆ ਲਾਤਾ ਵੀ ਅਸੀਂ ਇਦਾਂ ਮੁਆਵਜ਼ਾ ਦੇਵਾਂਗੇ ਲੇਕਿਨ ਮਿਲਿਆ ਕਿਸੇ ਨੂੰ ਨਹੀਂ ਸੋ ਮੇਰੀ ਬੇਨਤੀ ਹੈ ਘੱਟੋ ਘੱਟ 50000 ਰੁਪਇਆ ਪੰਜਾਬ ਦੀ ਸਰਕਾਰ ਦੇਵੇ ਤੇ ਘੱਟੋ ਘੱਟ 50000 ਰੁਪਇਆ ਕੇਂਦਰ ਸਰਕਾਰ ਦੇਵੇ ਬਦ ਜਾ ਕੇ ਇਹ ਘਾਟਾ ਪੂਰਾ ਹੋਣਾ ਹੈ ਨੁਕਸਾਨ ਪੂਰਾ ਹੋਣਾ ਹੈ ਫਿਰ ਘਰਾਂ ਦਾ ਫਿਰ ਪਸ਼ੂਆਂ ਦਾ ਫਿਰ ਜਿਨ੍ਹਾਂ ਦੇ ਤਰੇੜਾ ਆ ਗਿਆ ਕਿਉਂਕਿ ਇਹ ਇਹ ਤੋਹਫਾ ਤੁਸੀਂ ਦਿੱਤਾ ਹੈ ਇਹ ਮੈਨ ਮੇਡ ਹੈ ਇਹ ਕੁਦਰਤੀ ਆਫਤ ਅਗਰ ਹੁੰਦੀ ਤਾਂ 25% 25% ਹੀ ਕੇਵਲ ਨੁਕਸਾਨ ਹੋਣਾ ਸੀਗਾ ਲੇਕਿਨ 75% ਜਿਹੜਾ ਨੁਕਸਾਨ ਹੋਇਆ ਉਹ ਪੌਂਗ ਡੈਮ ਭਾਖੜਾ ਡੈਮ ਤੇ ਤੁਸੀਂ ਰਾਵੀ ਨੂੰ तरीके ਨਾਲ ਉਹਨਾਂ ਦੇ ਜਿਹੜੇ ਪਾਣੀ ਨੂੰ ਕੰਟਰੋਲ ਕੀਤਾ ਹੁੰਦਾ ਤੇ ਸ਼ਾਇਦ ਇਹਨਾਂ ਨੁਕਸਾਨ ਨਾ ਹੁੰਦਾ ਜੇ ਸਮੇਂ ਸਿਰ ਤੁਸੀਂ ਸਫਾਈ ਕੀਤੀ ਹੁੰਦੀ ਡਰੇਨੇਜ ਦੀ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਕਿਤੇ ਤੁਸੀਂ ਇਹਦਾ دریاਵਾ ਦੀ ਖਦਾਈ ਕੀਤੀ ਹੁੰਦੀ ਪੈਸੇ ਲਾ ਕੇ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਸੋ ਮੇਰੀ ਬੇਨਤੀ ਹੈ ਕਿ ਇਹ 50000 ਰੁਪਿਆ ਕੀਤਾ ਜਾਵੇ ਅਗਰ ਅਰਾਂਉਂਸਮੈਂਟ ਕਰਨੀ ਹੈ ਔਰ ਨਾਲ ਨਾਲ ਪਸ਼ੂਆਂ ਦਾ ਜਿਹੜੇ ਲੋਕਾਂ ਦੇ ਘਰ ਤੇਗੇ ਉਹਨਾਂ ਦਾ ਤੇ ਆਹ ਰੇਤ ਚੱਕਣ ਵਾਲਾ ਜਿਹੜਾ ਤੁਸੀਂ ਕੰਮ ਕੀਤਾ ਇਹ ਪੱਕੇ ਤੌਰ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ ਤਾਂ ਜੋ ਆਪਣੀ ਜ਼ਮੀਨ 'ਚੋਂ ਜਦੋਂ ਮਰਜ਼ੀ ਉਹ ਜਿਹੜੀ ਚੀਜ਼ ਮਰਜ਼ੀ ਚੱਕ ਕੇ ਵੇਚ ਸਕਦਾ ਹੋ